ਪਾਲੂ ਸ਼ਾਹਪੁਰ ਫੌਜੀ ਟੇਡੇਵਾਲ, ਸਰਦਾਰ ਅਮਰਜੀਤ ਸਿੰਘ ਜੀ, ਤਰਸੇਮ ਸਿੰਘ ਜੀ ਬਲਾਚੌਰ ਸਰਪੰਚ ਸਾਹਿਬ, ਸਰਦਾਰ ਗੁਰਜੀਤ ਸਿੰਘ ਜੀ ਸਰਪੰਚ, ਕਾਕੂ ਐਲਗਰਾ ਵੀਰ ਦਾ, ਇਹਨਾਂ ਸਾਰੇ ਗਰੁੱਪ ਵੱਲੋਂ ਸ਼ਰਮਾ ਗਰੁੱਪ ਬੇਦੀ ਲਈ।
ਅੰਕਿਤ ਤੇ ਪਿੰਡਾ ਬਠਿੰਡਾ ਪਿੰਡਾ ਭਲਵਾਨ ਕਿੱਧਰ ਹੈ ਬਈ? ਉੱਥੇ ਦਾ ਗੇੜਾ ਲਵਾ ਲਓ।
ਸਾਡੇ ਇੱਕ ਮਿੰਟ ਦੇ ਦਿਓ।
ਆਓ ਜੀ, ਬੇਨਤੀ ਕਰਦੇ ਆ ਬਾਬਾ ਜੀ ਨਾਲ ਜਾਓ ਜਰਾ, ਬਾਬਾ ਜੀ ਨਾਲ ਜਾਓ।
ਹਲਕਾ ਵਿਧਾਇਕ ਇਹ ਵੀ ਸੁਰਜੀਤ ਸਿੰਘ ਕਾਕੂ ਸਾਡਾ ਥਾਣੇ ਵਾਲਾ ਭਰਾ।
ਜਿਨ੍ਹਾਂ ਨੇ ਐਲਜੀ ਦੀ ਏਜੰਸੀ ਲੈ ਲਈ ਹੈ ਤੇ ਜਿਨ੍ਹਾਂ ਕੋਲ ਹਰ ਪ੍ਰੋਡਕਟ ਮਿਲਦਾ ਹੈ ਤੇ ਟਰੈਕਟਰਾਂ ਦੇ ਵੀ ਵੱਡੇ ਮਿਊਜ਼ਿਕ ਸਿਸਟਮ ਲਗਾਉਂਦੇ ਆ, ਸਾਡੇ ਰੀਹਲ ਕਾਰ ਅਸੈਸਰੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਸੰਦੀਪ ਕਲੋਤਾ ਜੀ, ਸਾਡੇ ਏਰੀਏ ਦੀ ਜਿੰਦ ਜਾਨ ਹੈ ਸੰਦੀਪ ਕਲੋਤਾ ਜੀ ਵੀ।
ਜਾਓ।
ਜੋਗਰਾਜ ਜੀ ਸਾਡੇ ਬਿੱਲੂ ਸਾਹਿਬ Kiratpur sahib ਤੋਂ, ਉਹਨਾਂ ਨੂੰ ਜੀ ਆਇਆਂ welcome, ਬਹੁਤ ਬਹੁਤ ਧੰਨਵਾਦ ਜੀ।
ਬਈ ਪ੍ਰਿਤਪਾਲ ਰਾਹੁਲ ਕੋਟਲਾ।
ਸਰਪੰਚ ਸਾਹਿਬ ਖੇੜੀ ਤੋਂ ਗੁਰਦਿਆਲ ਚੰਦ ਜੀ ਕਲੋਤਾ ਸਾਹਿਬ, ਸਾਡੇ ਭੀੜੀ ਜੀ Kiratpur sahib ਤੋਂ, ਉਹਨਾਂ ਦਾ ਜੀ ਆਇਆਂ welcome ਸਾਰੀ ਟੀਮ ਦਾ। ਰਾਮਪਾਲ ਜੀ ਸਰਪੰਚ ਸਾਹਿਬ ਸਾਡੇ ਖੇੜੇ ਤੋਂ, ਪਾਲੂ ਜੀ, ਕਾਲੂ ਜੀ।
ਵਾਲੇ ਅਸੀਂ ਨਾਜਰ ਜੀ ਸਾਡੇ ਹਾਂਜੀ।
ਇੱਕ ਗੇੜੀ ਮਾਰਨਗੇ ਗਰਾਊਂਡ ਦੇ ਵਿੱਚ ਆ ਜਾਓ ਜੀ।
ਖੱਟਣ ਗਿਆ, ਖੱਟ ਮਾਰਨ ਗਿਆ ਸੀ, ਖੱਟ ਖੱਟ ਕੇ ਲਿਆਂਦੀ ਫੱਟੀ, ਗੁਲਾਬੂ ਨਿੱਕਾ ਜਿਹਾ ਕਿ ਮੈਂ ਮਾਝੇ ਦੀ ਜੱਟੀ।
ਉਹ ਨਿਆਣਾ ਸਮਝ ਕੇ ਚਪੇੜਾ ਨਾ ਮਾਰੀ ਜਾ ਓਏ, ਇਹ ਕੰਮ ਨਾ ਕਰ,
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਹੁਤ ਹੀ ਸਤਿਕਾਰਯੋਗ ਬਲਵੀਰ ਸਿੰਘ ਜੀ ਔਲਖ ਸੀ I S F ਵਾਲੇ, ਜਿਹੜੇ ਕਿ ਅੱਜ ਦੇ ਇਸ ਰੰਗ ਦਾ ਆਨੰਦ ਮਾਣਦੇ, ਬਹੁਤ ਬਹੁਤ ਧੰਨਵਾਦ ਹੈ।
ਇਹ ਨਿਆਣੇ ਸਮਝੀ ਜਾਂਦਾ ਇਹ ਆ।
ਚਲੋ ਚਲੋ, ਸ਼ਾਬਾਸ਼।
ਵਾਹ ਬਈ ਵਾਹ, ਵਾਹ ਬਈ ਵਾਹ। ਪੰਡਤ ਜੀ, ਬਾਬਾ ਜੀ ਕਹਿੰਦੇ ਨੇ ਇਹਦੀ ਕਮੈਂਟਰੀ ਕਰ ਲਓ ਪੰਡਤ ਜੀ।
ਜੱਟਪੁਰ ਵਾਲੇ ਸਰਪੰਚ ਸਾਹਿਬ।
ਬੱਲੇ ਬੱਲੇ ਬੱਲੇ, ਉਹ ਵਾਹ ਬਈ ਵਾਹ, ਵਾਹ ਬਈ ਵਾਹ। ਪਤਾ ਨਹੀਂ ਰਬੜ ਭਰੀ ਹੈ ਸਰੀਰ ਦੇ ਵਿੱਚ, ਪਤਾ ਨਹੀਂ ਰਬੜ ਭਰੀ ਹੈ।
ਵਾਹ ਬਈ ਵਾਹ।
ਏ ਵਾਹ, ਏ ਬੱਲੇ, ਹੋ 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 ਹੋ,
ਓਏ ਹੋਏ ਹੋਏ, ਨਹੀਂ ਉਹ ਰੀਸਾਂ ਲੋਕਾਂ ਨੇ ਤਾੜੀਆਂ ਮਾਰੀਆਂ।
ਭਾਈ ਮਾਰ ਦਿਓ ਤਾੜੀ।
ਵਾਹ ਬਈ ਵਾਹ।
ਆ ਕੌਣ ਸੇਵਾ?
ਸੇਵਾਦਾਰ ਕਾਲੇ ਮੰਨਿਆ ਜਾਣਾ, ਫੈਸਲਾ ਰੈਫਰੀਆਂ ਦਾ। ਉਹ ਥਾਪਾ ਜੀ, ਬੱਲੇ ਬੱਲੇ ਕਰਾ ਦਿਓ ਅੱਜ ਫਿਰ, ਲਾ ਦਿਓ ਰਗੜਾ, ਕਰ ਦਿਓ ਇਹਨੂੰ ਇਕੱਠਾ। ਮਾਰ ਸੋਹਣਿਆ ਦਾ ਇਹ ਸੁੱਕਾ ਜਾਵੇ ਨਾ, ਕਰਦੇ ਇਹਨੂੰ ਇਕੱਠਾ ਮੁੜ ਕੇ ਸੈਦ ਉਹ ਬੱਲੇ ਸੈਦਪੁਰ ਵਿੱਚ ਆਵੇ ਨਾ।
ਵਾਹ ਜੀ ਵਾਹ,
ਉਹ ਬੱਲੇ ਉਹ ਬੱਲੇ,
ਅਜੇ ਕੁਸ਼ਤੀ ਬ੍ਰੇਕ ਤੇ ਆ ਜੇ ਜੀ। ਵਾਹ ਜੀ ਵਾਹ।
ਇਹ
ਕਹਿੰਦਾ ਕਿੱਲ ਕੱਢ ਕੇ,
ਚੱਲ ਚੱਲ ਚੱਲ, ਉਹ ਹੋਈ ਨਹੀਂ ਕੁਸ਼ਤੀ ਹਲੇ, ਰੈਫਰੀ ਹੱਥ ਮਾਰਦਾ ਵੀ ਕੁਛ ਨਹੀਂ ਹੋਇਆ। ਚਲੋ
ਕਹਿੰਦਾ ਕਿੱਲ ਗੱਡ ਕੇ ਜਾਣਾ, ਚਿੱਬ ਕੱਢ ਕੇ ਕੀਤੀ ਠੋਕ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਆਤੋਂ ਦਾ ਵੀ ਸਿਰਾ ਹੋ ਗਿਆ।
ਉਹ ਝੜ ਗਈ ਸਰੀਰ ਵਾਲੀ ਕੰਡ ਮਿੱਤਰੋ।
ਆਓ ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ।
ਇਹ ਝੰਡ ਗਈ ਸਰੀਰ ਵਾਲੀ।
ਉਧਰ ਰਜਿੰਦਰ ਕੰਗ ਵੀ ਢਾਹਾਂ ਵਾਲਾ ਲਾਈਵ ਜੁੜਿਆ ਹੋਇਆ। ਇਧਰਲੇ ਪਾਸੇ ਹਰਜਿੰਦਰ ਰੋਜ਼ ਵਾਲਾ ਵੀ ਸਾਡੇ ਵਿੱਚ ਬੈਠਾ ਹੋਇਆ, ਹਰਜਿੰਦਰ ਰੋਜ਼ ਵਾਲਾ ਵੀ। ਉਹ ਬੱਲੇ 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 ਬੱਲੇ, ਇਹ ਛੋਟਾ ਜਿਹਾ ਲੱਡੂ, ਇਹ ਥਾਲੀ ਵਿੱਚ ਰੁੜਦਾ ਹੋਇਆ ਲੱਡੂ, ਜਿੰਨਾ ਨਿੱਕਾ ਨਾ ਤਿੱਖਾ ਗੋਲ ਮੋਲ ਜਿਹਾ ਏ।
ਵਿੱਕੀ ਜੀ ਸ਼ਿਕਾਰਾ ਸਿੰਘ ਜੀ ਫੈਸਲਾ
ਆਦਰ ਰੋਸ਼ਨ ਚੌਧਰੀ ਸਾਡਾ ਭਰਾ, ਉਹ ਵੀ ਅੱਜ ਇਸ ਨਗਰ ਦਾ ਆਨੰਦ ਮਾਣਦਾ ਹੈ। ਔਰ ਰੋਸ਼ਨ ਚੌਧਰੀ ਨੈਣਾ ਦੇਵੀ ਵਾਲਾ, ਹਿਮਾਚਲ ਪੁਲਿਸ ਵਾਲਾ, ਉਹ ਵੀ ਭਰਾ ਅੱਜ ਇਸ ਨਗਰ ਦਾ ਆਨੰਦ ਮਾਣਦਾ ਹੈ।
ਬੱਲੇ ਬੱਲੇ, ਇਧਰਲੇ ਪਾਸੇ ਇੱਕ ਹੋਰ ਸੁਪਰਸਟਾਰ ਸਾਡੇ ਵਿੱਚ ਪਹੁੰਚ ਚੁੱਕਿਆ ਏ।
ਭਾਈ ਸੰਜੂ,
ਬਾਬਾ ਜੀ ਨਾਲ ਪਿਆਰ ਨਿਭਾਉਣ ਦੇ ਲਈ ਸੁੱਖਾ ਬਾਉਂਸਰ ਸੁੱਖੇ
ਕਲਵੀਰ ਥੋੜਾ ਚੇਂਜ ਓਵਰ ਕਰਨ ਲੱਗਿਆ ਵੀ, ਥੋੜਾ ਜਿਹਾ ਚੇਂਜ ਓਵਰ ਕਰਨ ਲੱਗਿਆ। ਕੁਲਦੀਪ ਕਾਂਗੜਾ ਵਾਲੇ ਵੱਲੋਂ ਵੱਡੇ ਮਾਣ ਪੁੱਜਿਆ ਹੈ ਔਰ ਸਾਡੇ ਲਾਡੀ ਮੰਡੇ ਜੀ ਨਿੱਘਾ ਧੰਨਵਾਦ, ਉਹ ਵੀ ਚੇਚੇ ਤੌਰ ਤੇ ਪੁੱਜਿਆ ਹੈ।
ਹੈਲੋ,
ਔਰ ਸਾਡੇ ਹਜਾਬ ਸਿੰਘ ਜੀ ਪੰਜਾਬ ਪੁਲਿਸ, ਹਾਂ, ਔਰ ਝੱਜ ਸਾਹਿਬ ਤੇ ਸਾਡੇ ਜਸਪਾਲ ਸਿੰਘ ਜੀ ਮੋਠਾਪੁਰ ਵਾਲੇ ਵੀ ਪੁੱਜਣ ਵਾਲੇ ਹੈ। ਉਹ ਵੀ ਪੰਜਾਬ ਪੁਲਿਸ ਦੀਆਂ ਵੱਡੀਆਂ ਸੇਵਾਵਾਂ ਹੈ।
ਆਓ ਵਿਕਾਸ ਵਾਲਮੀਕੀ, ਵਿਕਾਸ ਵਾਲਮੀਕੀ ਦਿੱਲੀ, ਇੱਕ ਵਾਰ ਦੇ ਸਲਾਮੀ ਬੁਲਾਓ ਜੀ ਪਲੀਜ਼। ਵਿਕਾਸ
ਚਿੱਬ ਨਾ ਪੈ ਲਵੇ ਕਿਤੇ, ਦੇਖੋ ਜਿੱਦਾਂ ਕੂਹਣੀਆਂ ਮਾਰਦਾ ਉਹ।
ਔਰ ਜੀ ਸਾਡੇ ਡਾਕਟਰ ਸਾਹਿਬ ਪੁੱਜੇ ਹੈ, ਅਛਰ ਸੈਣੀ ਜੀ ਨਿੱਕੂਵਾਲ ਤੋਂ, ਬਹੁਤ ਬਹੁਤ ਧੰਨਵਾਦ ਹੈ। ਏਪੀ ਗੰਪਰ ਉਹ ਵੀ ਪੰਜਾਬ ਵਿੱਚ ਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ ਵਰਿੰਦਰ ਸਿੰਘ ਜੀ, ਹਾਂ, ਵਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਹੋਰਾਂ ਦਾ ਵੀ ਸੂਰੇਵਾਲ ਤੋਂ।
ਬੱਲੇ ਬੱਲੇ ਬੱਲੇ
ਉਧਰ ਥਾਪਾ ਦਬਾਲ ਤੇ ਮੋਨੂ ਪਹਿਲਵਾਨ ਹਰਿਆਣਾ। ਚੱਲਦੀ ਹੋਈ ਕੁਸ਼ਤੀ।
ਬੱਲੇ, ਏ ਹੇ, ਹਜੇ
ਆ ਜਾ, ਆ ਜਾ ਭਾਈ, ਅਜੇ ਰੈਫਰੀ ਕਹਿੰਦਾ।
ਗੱਗੂ ਸਰਪੰਚ ਸਾਦਪੁਰ ਤੋਂ ਮਨਜੀਤ ਸਿੰਘ ਜੀ ਕਾਲੂ, ਜਿਹਨਾਂ ਦੀ ਬਦੌਲਤ ਸਾਨੂੰ ਅੱਜ ਇਹ ਵੱਡਾ ਮੇਲਾ ਛਿੰਝ ਦਾ ਦੇਖਣ ਨੂੰ ਮਿਲਿਆ ਪਿੰਡ ਸੈਦਪੁਰ ਵਿੱਚ।
ਹੈਲੋ ਕੁਕੂ ਕੁਮਾਰ ਜੀ ਆਏ ਹੋਗੇ, ਚਲੋ ਬਾਹਰ ਬਾਹਰ ਚਲੋ ਭਲਵਾਨ ਜੀ, ਇੱਥੇ ਅੰਦਰ ਨਹੀਂ ਘੁੰਮਣਾ ਬਾਹਰ।
ਇਹ ਵੀ ਵੀਰ ਪਹੁੰਚਿਆ ਸੀ, ਇਹਨਾਂ ਨੂੰ ਵੀ ਵੱਡੀ ਪਲੇਅਰ ਨਹੀਂ ਜਿਹੜਾ ਦਰਬਾਰ ਤੇ ਨਾ ਪਹੁੰਚੇ, ਦੁਨੀਆ ਦਾ ਕੋਈ ਏਦਾਂ ਦਾ ਪਹਿਲਵਾਨ ਨਹੀਂ। ਤੇ ਨੋਨੂ ਜੀ ਸਾਡੇ ਨੋਨਾ ਕਬੱਡੀ ਪਲੇਅਰ ਦੋ ਹਜ਼ਾਰ
ਉਹਨਾਂ ਕੋਲ ਥੋੜਾ ਸਮਾਂ ਘੱਟ ਆ, ਉਹਦੀ ਕੁਸ਼ਤੀ ਸ਼ੁਰੂ ਕਰਾਵਾਂਗੇ ਆਪਾਂ ਉਹਨਾਂ ਤੋਂ। ਉਹਨਾਂ ਨਾਲ ਸੰਦੀਪ ਕਲੋਤਾ ਜੀ ਨੂੰ ਬੇਨਤੀ ਹੈ, ਆਪਾਂ ਸਾਰੀ ਟੀਮ ਨੂੰ ਨਾਲ ਲੈ ਕੇ ਇੱਕ ਵੱਡੀ ਕੁਸ਼ਤੀ ਜਿਹੜੀ ਆਪਾਂ ਤਿਆਰ ਕਰ ਲਈਏ। ਠੀਕ ਹੈ
ਉਹਨਾਂ ਦੇ ਨਾਲ ਦਰਬਾਰਾ ਸਿੰਘ ਬਾਲਾ, ਉਹਨਾਂ ਦੀ ਸਾਰੀ ਟੀਮ ਨਾਲ ਜਾਵੇਗੀ। ਗੋਚਰ ਤੋਂ ਉਹਨਾਂ ਦਾ ਜੀ ਆਇਆਂ welcome Sharma ji.
ਹੈਲੋ, ਆ ਥਾਪੇ ਵਾਲੀ ਕੁਸ਼ਤੀ ਨੂੰ ਆਸ਼ੀਰਵਾਦ ਦਿੱਤਾ ਜਾਣਾ ਸਾਡੇ ਡੀਆਈਜੀ ਸਾਹਿਬ ਵੱਲੋਂ। ਆ ਜਾ ਵੀ ਥਾਪੇ, ਇੱਧਰ ਆ ਜਾ।
ਹੈਲੋ ਸ਼ਰਮਾ ਜੀ, ਉਹਦੀ ਜਦੋਂ ਹੱਥ ਜੋੜੀ ਉਹਨੇ ਜੱਸਾ ਪੱਟੀ ਵਾਲੀ ਵੱਡੀ ਕੁਸ਼ਤੀ, ਉਦੋਂ ਕੁਲਵੀਰ ਜੀ ਨੋਟ ਕਰਨੀ, ਆਪਾਂ ਉਦੋਂ ਹੱਥ ਜੋੜੀ ਕਰਾਉਣੀ ਹੈ। ਮਨਜੀਤ ਕਾਲੂ ਸਾਹਿਬ ਭਰਾ ਕਹਿੰਦੇ ਆ, ਮਨਜੀਤ ਕਾਲੂ ਜੀ ਕੋਲ ਹੁਕਮ ਹੋਇਆ ਭਾਜੀ ਕੋਲੋਂ।
ਨਾਲੇ ਤੁਸੀਂ ਕਹਿੰਦੇ ਜਾਣਾ ਡੀਆਈਜੀ ਸਾਹਿਬ ਨੇ।
ਹੈਲੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਰਾ ਜੀ।
ਤਿਲਕ ਰਾਜ ਜੀ ਪੰਮਾ ਸਾਹਿਬ ਥਾਣੇ ਤੋਂ, ਉਹ ਵੀ ਆਪਣੀ ਟੀਮ ਲੈ ਕੇ ਪਹੁੰਚੇ, ਉਹਨਾਂ ਦਾ ਜੀ ਆਇਆਂ, ਬਹੁਤ ਬਹੁਤ welcome, thank you ਜੀ।
ਰਾਹੁਲ ਕੋਟਲਾ, ਰਾਹੁਲ ਜੀ ਕਰੋ ਖੜਾ। ਪ੍ਰਿਤਪਾਲ ਜੀ ਕਰੋ ਸ਼ੁਰੂ ਕੁਸ਼ਤੀ। ਆ ਪ੍ਰਿਤਪਾਲ ਛੋਟਾ ਇੱਕ ਕਹਿੰਦੇ ਬੜਾ ਵੀ ਆਣੇ ਵਾਲਾ ਹੀ ਹੈ ਸਾਡੇ ਦਰਮਿਆਨ। ਸੋ ਦੇਖੋ।
ਵੱਲੋਂ ਸਾਂਝੇ ਤੌਰ ਤੇ ਉਹਨਾਂ ਦਾ ਸਟੇਜ ਤੇ ਸਨਮਾਨ ਕੀਤਾ ਜਾ ਰਿਹਾ। ਵਿਸ਼ਾਲ ਰਾਣਾ ਜੀ ਸਾਡੇ ਮਕਾਰੀ ਵਾਲੇ, ਗੱਗੂ ਜੀ ਸਾਡੇ ਦਰਬਾਰਾ ਸਿੰਘ ਬਾਲਾ ਜੀ ਪੀਰੀ ਜੀ, ਬਲਜਿੰਦਰ ਸਿੰਘ ਜੀ ਡੁੱਬੇਵਾਲ ਸਾਹਿਬ, ਚੌਧਰੀ ਹੁਸਨ ਲਾਲ ਜੀ।
ਆਦਰ ਸਾਡੇ ਐਮਐਲਏ ਸਾਹਿਬ, ਬਹੁਤ ਧੰਨਵਾਦ। ਮਨੀ ਲਲੋਟੀ, ਨਿੰਦੂ ਲਲੋਟੀ, ਜਸ਼ਨ ਕਲਮਾ ਤੇ ਪੰਮੂ ਭਰਾ ਲਹਿੜੀਆ ਤੁਹਾਡੇ ਮਾਣ ਕਰਦੇ ਆ ਮਾਂ ਬੋਲੀ ਪੰਜਾਬੀ ਦਾ। ਇਹ ਪੰਜ ਪੀਰ, ਪੰਜ ਪਿਆਰੇ, ਪੰਜ ਦਰਿਆ ਪੰਜਾਬੀ। ਹਰਜਿੰਦਰ ਭਰਾ ਵੱਲੋਂ ਇਕਵੰਜਾ ਸੌ ਦੀ ਰਾਸ਼ੀ ਪੁੱਜੀ ਹੈ ਔਰ ਤੇ ਵਿਸ਼ੇਸ਼ ਤੌਰ ਤੇ ਫਿਰ ਇੱਕ ਆ ਕੁਲਵੀਰ ਰਾਏ ਜੀ ਪਹਿਲਵਾਨ ਬੁਲਾ ਲਈਏ ਜੀ ਆਪਾਂ।
ਹੈਲੋ ਸੰਜੂ ਭਾਜੀ, ਲੱਗਣਗੇ ਪੰਜ ਸੱਤ ਨੇ ਆਪ ਪਲੀਜ਼ ਦੋ ਆਏ ਪੰਜ ਦਸ ਮਿੰਟ ਹੋਰ। ਉਹਦਾ ਸਦਾਮ ਤੇ ਵੱਡਾ ਹਿੱਸਾ ਬਾੜਵਾਲ ਇਹ ਖਾੜੇ ਵਿੱਚ ਪੁੱਜੋ। ਸ਼ਰਮਾ ਜੀ, ਬੁਲਾਓ ਪੱਲਾ ਨੂੰ।
ਵਿਕਾਸ ਜੀ ਦੀ ਕੁਸ਼ਤੀ ਹੈ।
ਇਨੋਵਾ ਗੱਡੀ ਕੋ ਥਾਰ ਹੈ, ਕਿਰਪਾ ਕਰਕੇ ਉਹਨੂੰ ਸਾਈਡ ਤੇ ਕਰ ਦਿਓ। ਛੇ ਨੌਂ ਨੌਂ ਥਾਰ ਗੱਡੀ ਹੈ, ਕਿਰਪਾ ਕਰਕੇ ਬੇਨਤੀ ਹੈ, ਰਸਤਾ ਰੋਕਿਆ ਉਸ ਗੱਡੀ ਦਾ, ਸਾਈਡ ਤੇ ਕਰ ਦਿਓ।
ਐਸਾ ਗੁਰਜੀਤ ਸਿੰਘ ਜੀ ਰਾਣਾ ਸਾਹਿਬ, ਉਹਨਾਂ ਵੱਲੋਂ ਵੀ ਕਮੇਟੀ ਨੂੰ ਹਜ਼ਾਰ ਨੇ ਦੋ ਹਜ਼ਾਰ ਦੇ ਬਦਲੇ ਇਕਵੰਜਾ ਹਜ਼ਾਰ ਰੁਪਏ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਸਾਡੇ ਡੀਆਈਜੀ ਦਲਜੀਤ ਸਿੰਘ ਜੀ ਦਾ ਦਿੱਤਾ ਜਾਵੇਗਾ ਹੁਣ। ਵੀਰੇ ਵੀਰੇ। ਸੋ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਦੀਪਾ ਰਾਏਪੁਰ, ਮੱਖਣ ਰਾਏਪੁਰ, ਲਾਡੀ ਮੰਡੇਰ, ਹੈਪੀ ਨੂਰਪੁਰ, ਹੈਪੀ ਭੁੱਲਰ, ਗੱਗੀ ਮਜਾਰਾ ਝੱਜ, ਸੁੱਖੀ ਮਜਾਰਾ, ਹਰਮਿੰਦਰ ਮਜਾਰਾ, ਬਲਜੀਤ ਕੰਡੋਲਾ, ਲੰਬੜ ਰਾਏਪੁਰ, ਬਾਬਾ ਖੂਹ ਵਾਲਾ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਤੇ ਡਾਕਟਰ ਸਾਹਿਬ ਪਹੁੰਚੇ ਮਿਰਜ਼ੇਵਾਲ ਵਾਲੇ, ਅਸੀਂ ਇਹਨਾਂ ਨੂੰ ਵਿੱਚੀਆਂ ਕਹਿੰਦੇ ਆ, welcome ਕਹਿੰਦੇ ਆ।
ਨਗਰ ਦੀ ਪੰਚਾਇਤ, ਇਸ ਕੁਸ਼ਤੀ ਦੰਗਲ ਦੇ ਪ੍ਰਬੰਧਕ, ਇਸ ਨਗਰ ਦੀ ਪੰਚਾਇਤ, ਸਾਡੇ ਨੌਜਵਾਨ ਸਰਪੰਚ ਸਾਹਿਬ ਗੱਗੂ ਜੀ, ਨੌਜਵਾਨ ਸਰਪੰਚ ਸਾਹਿਬ ਗੱਗੂ ਜੀ, ਮਨਜੀਤ ਸਿੰਘ ਕਾਲੂ ਜੀ, ਬਾਬਾ ਅਜਮੇਰ ਸਿੰਘ ਜੀ, ਗ੍ਰਾਮ ਪੰਚਾਇਤ ਦੇ ਸਾਰੇ ਮੈਂਬਰ ਔਰ ਦੂਰੋਂ ਦੂਰੋਂ ਪਹੁੰਚੇ ਪਹਿਲਵਾਨ, ਇਸ ਖੇਡ ਮੇਲੇ 'ਚ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਸਾਡੇ ਜ਼ਿਲ੍ਹੇ ਦੇ ਨਾਮੀ ਖਿਡਾਰੀ ਔਰ ਪੰਜਾਬ ਪੁਲਿਸ ਦੇ ਡੀਆਈਜੀ ਰਾਣਾ ਦਲਜੀਤ ਸਿੰਘ ਜੀ, ਐਡਵੋਕੇਟ ਜੇਪੀਐਸ ਢੇਰ ਜੀ, ਅਕਾਲੀ ਦਲ ਦੇ ਜ਼ਿਲ੍ਹਾ ਜਥੇਦਾਰ ਬਾਲਾ ਜੀ ਤੇ ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਦੀ ਸੇਵਾ ਉਹ ਸਾਰੀ ਸੰਗਤ ਸੇਧ ਲੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤਾ ਲੰਬਾ ਭਾਸ਼ਣ ਨਹੀਂ ਕਰਨਾ, ਕਿਉਂਕਿ ਤੁਹਾਡਾ ਤੁਹਾਡੀ ਸਭ ਦੀਆਂ ਨਿਗਾਹਾਂ ਪਹਿਲਵਾਨਾਂ ਤੇ ਨੇ, ਕਮੈਂਟਰੀ ਵੀ ਤੁਸੀਂ ਸੁਣਨੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗ੍ਰਾਮ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਸਾਰੀ ਪ੍ਰਬੰਧਕ ਦੀ ਟੀਮ ਦਾ, ਜਿਹੜੇ ਵੱਡਾ ਦੰਗਲ ਇਸ ਇਲਾਕੇ ਦੇ ਵਿੱਚ ਕਰਾ ਰਹੇ ਨੇ। ਔਰ ਇਸ ਕੁਸ਼ਤੀ ਦੰਗਲ ਦੇ ਨਾਲ ਜ਼ਰੂਰ ਸਾਡੇ ਇਲਾਕੇ ਦੇ ਵਿੱਚ ਖੇਡਾਂ ਦੇ ਪ੍ਰਤੀ, ਤੰਦਰੁਸਤੀ ਦੇ ਲਈ, ਚੰਗੇ ਸਰੀਰ ਦੇ ਲਈ, ਚੰਗੀ ਖੁਰਾਕ ਦੇ ਲਈ ਇੱਕ ਨਵੀਂ ਲਹਿਰ ਜਿਹੜੀ ਉਹ ਇਸ ਕੁਸ਼ਤੀ ਦੰਗਲ ਦੇ ਨਾਲ ਬਿਲਕੁਲ ਬਣੇਗੀ। ਇਹਦੇ ਲਈ ਸਾਰੇ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਨਾ ਬਣਦਾ ਔਰ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਆਪਣੇ ਇਲਾਕੇ 'ਚ ਖੇਡਾਂ ਦੀ ਲਹਿਰ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਾਂ ਸਭ ਨੇ ਮਿਲ ਕੇ ਕੰਮ ਕੀਤਾ ਤੇ ਤਿੰਨ ਚਾਰ ਸਾਲ ਦੇ ਸਮੇਂ 'ਚ ਇੱਕ ਸੌ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਉਣ ਦਾ ਕੰਮ ਜਿਹੜਾ ਉਹ ਕੀਤਾ ਤੇ ਆਉਣ ਵਾਲੇ ਸਮੇਂ 'ਚ ਤੀਹ ਹੋਰ ਵੱਡੇ ਸਟੇਡੀਅਮ, ਜਿਨ੍ਹਾਂ ਦੇ ਕਰੀਬ ਸੱਠ ਸੱਠ ਲੱਖ ਰੁਪਏ ਦਾ ਖਰਚਾ ਆਏਗਾ, ਉਹਨਾਂ ਦਾ ਕੰਮ ਜਿਹੜਾ ਹਫ਼ਤੇ ਦੇ ਵਿੱਚ, ਹਫ਼ਤੇ ਦਸ ਦਿਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਸੋ ਤੁਹਾਡੇ ਇਹਨਾਂ ਕੁਸ਼ਤੀ ਦੰਗਲਾਂ ਨੇ, ਖੇਡਾਂ ਦੇ ਪ੍ਰਤੀ ਤੁਹਾਡੇ ਸਭ ਦੇ ਇਸ ਦਿਲਚਸਪੀ ਨੇ ਸਾਡੇ ਇਲਾਕੇ ਨੂੰ ਖੇਡਾਂ ਦੇ ਵਿੱਚ ਬਹੁਤ ਅੱਗੇ ਲੈ ਕੇ ਜਾਣਾ। ਰਣਜੀਤ ਰਾਣਾ ਜੀ ਵਰਗੇ ਵੱਡੇ ਖਿਡਾਰੀ, ਸਾਡੀ ਸਾਡੀ ਇਸ ਇਲਾਕੇ ਦੀ ਧੀ ਜੈਸਮੀਨ, ਇਦਾਂ ਦੀਆਂ ਖਿਡਾਰਨਾਂ, ਵੱਡੇ ਵੱਡੇ ਖਿਡਾਰੀ ਇਸ ਇਲਾਕੇ ਤੋਂ ਪੈਦਾ ਹੋਣੇ ਆ ਇਹਨਾਂ ਕੁਸ਼ਤੀ ਦੰਗਲਾਂ ਕਰਕੇ, ਇਹਨਾਂ ਖੇਡ ਮੇਲਿਆਂ ਕਰਕੇ। ਸਾਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਇਸ ਮੇਲੇ ਦੀ। ਤੇ ਇਸ ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ ਪਿੰਡ ਦੀਆਂ ਮੰਗਾਂ ਦੇ ਬਾਰੇ ਜੋ ਪਿੰਡ ਦਾ ਹੁਕਮ ਹੋਇਆ ਸੀਗਾ, ਇਸ ਨਗਰ ਦੇ ਲਈ ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਉਹ ਵਿਕਾਸ ਕਾਰਜਾਂ ਦੇ ਲਈ ਦਿੱਤੀ ਜਾਊਗੀ ਤੇ ਇਹ ਤੋਂ ਬਿਨਾਂ ਵੀ ਇਸ ਮੇਲੇ ਲਈ ਜੋ ਵੀ ਪ੍ਰਬੰਧਕ ਹੁਕਮ ਲਾਣਗੇ, ਤੁਹਾਡੀ ਸੇਵਾ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡ ਪ੍ਰਬੰਧਕ, ਪਿੰਡ ਦੀ ਪੰਚਾਇਤ, ਸਾਡੇ ਹੋਰ ਵੀ ਸਤਿਕਾਰਯੋਗ ਐਮਐਲਏ ਸਾਹਿਬ ਤੇ ਬਾਬਾ ਜੀ ਤੇ ਹੋਰ ਵੀ ਜਿੰਨੇ ਵੀ ਪ੍ਰਬੰਧਕ ਤੇ ਇਲਾਕਾ ਨਿਵਾਸੀ, ਮੇਰੇ ਵੀਰ, ਛੋਟੇ ਵੀਰ, ਵੱਡੇ ਵੀਰ ਤੇ ਮੇਰੀਆਂ ਭੈਣਾਂ, ਜੋ ਐਮਐਲਏ ਸਾਹਿਬ ਨੇ ਕਿਹਾ, ਮੈਂ ਵੀ ਇਲਾਕੇ ਦੇ ਵਿੱਚ ਹੁਣ ਵਿਚਰਦਾ, ਇਸ ਕਰਕੇ ਵਿਚਰਦਾ ਤਾਂ ਕਿ ਇਲਾਕੇ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡ ਨਾਲ ਜੋੜ ਕੇ ਜੋ ਨਸ਼ਿਆਂ ਦੀ ਲਤ ਅੱਜ ਕੱਲ੍ਹ ਹੈ, ਉਹ ਤੋਂ ਦੂਰ ਕਰੀਏ। ਸੋ ਇਹ ਬੜਾ ਵਧੀਆ ਮਾਹੌਲ ਹੈ ਤੁਹਾਡਾ, ਤੁਸੀਂ ਤੁਸੀਂ ਦੇਖ ਰਹੇ ਹੋ, ਇੱਥੇ ਬੋਲਣਾ ਚੰਗਾ ਨਹੀਂ ਲੱਗਦਾ, ਪਰ ਮੈਂ ਸਾਰਿਆਂ ਨੂੰ ਹੀ ਗੁਜ਼ਾਰਿਸ਼ ਕਰੂੰਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਗਰਾਊਂਡ ਨਾਲ ਜੋੜੀਏ ਤਾਂ ਕਿ ਉਹ ਨਸ਼ੇ ਦੀ ਲਤ ਤੋਂ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਮਿੰਟ ਬਾਅਦ ਚੋਂ ਅਗਰ ਨਹੀਂ ਫੈਸਲਾ ਹੋਇਆ ਤਾਂ ਲੱਗ ਦਿੱਤੇ ਜਾਣਗੇ।
ਲਾ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ। ਇੱਕ ਪਾਸੇ ਸਵਰਗਵਾਸੀ ਨਰਿੰਦਰ ਸਿੰਘ ਜੀ ਨੰਦਾ,
ਬਖਸ਼ੀਸ਼।
ਵੀਰਾ ਰੀਸ ਛੱਡਦੇ ਸ਼ਰਾਬੀਆਂ ਦੀ, ਆ ਵੇਖ ਪਟਾਕੇ ਪੈਂਦੇ, ਇਹ ਮਾਂ ਖੇਡ ਪੰਜਾਬੀਆਂ ਦੀ। ਕਿ ਬਚਪਨ ਵਿੱਚ ਖੇਡੀ, ਜਵਾਨੀ ਵਿੱਚ ਭੁੱਲੇ ਨਾ, ਕਿਹੜਾ ਹਿੰਦੁਸਤਾਨੀ ਜਿਹੜਾ।
ਬਿੱਲੂ ਜੀ ਦਾ ਸਨਮਾਨ। ਲੁਧਿਆਣੇ ਦਾ ਰਹਿਣ ਵਾਲਾ ਨੌਜਵਾਨ ਹੈ, ਸ਼ਹਿਰ ਲੁਧਿਆਣੇ ਦਾ ਜੰਮਪਲ ਹੈ ਔਰ ਸ਼ਾਗਿਰਦ ਹੈ ਸਵਰਗਵਾਸੀ ਜਗਦੇਵ, ਅਹ ਸਵਰਗਵਾਸੀ ਕਰਮ ਸਿੰਘ ਹੋਰਾਂ ਦੇ ਲਖਤੇ ਜਿਗਰ ਜਗਦੇਵ ਪਹਿਲਵਾਨ ਦਾ। ਹਾਂ ਹਾਂ।
ਮੈਂ ਅੱਜ ਪਿੰਡ ਸੈਦਪੁਰ ਤੇ ਜਿਹੜਾ ਛਿੰਝ ਮੇਲਾ ਇਹਨਾਂ ਦੇ ਨੌਜਵਾਨ ਯੂਥ ਕਲੱਬ ਅਤੇ ਪੰਚਾਇਤ ਵੱਲੋਂ ਮਿਲ ਕੇ ਕਰਵਾਇਆ ਜਾ ਰਿਹਾ ਹੈ, ਜੋ ਕਿ ਇਲਾਕੇ ਦਾ ਬੜਾ ਹੀ ਮਸ਼ਹੂਰ ਤੇ ਸਾਡੇ ਪੰਜਾਬ ਦੇ, ਇੰਡੀਆ ਦੇ ਨਾਮੀ ਪਹਿਲਵਾਨ ਇੱਥੇ ਛਿੰਝ ਮੇਲੇ ਵਿੱਚ ਆਏ ਹੋਏ ਨੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਅਸੀਂ ਹਰ ਪਿੰਡ ਵਿੱਚ ਗਰਾਊਂਡ ਬਣਾਈਏ ਤੇ ਇਸ ਛਿੰਝ ਮੇਲੇ ਤੋਂ ਅਸੀਂ ਸੇਧ ਲੈ ਕੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਲਾਈਏ, ਤਾਂ ਕਿ ਜਿਹੜੇ ਸਾਡੇ ਬੱਚੇ ਹੈ ਉਹ ਨਸ਼ਿਆਂ ਤੋਂ ਬਚ ਸਕਣ ਤੇ ਇੱਕ ਸੁਚੱਜਾ ਸਰੀਰ, ਇੱਕ ਸੁਚੱਜੇ ਨਰੋਏ ਸਮਾਜ ਦੀ ਸਿਰਜਣਾ ਕਰਦਾ ਹੈ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅਸੀਂ ਬੱਚਿਆਂ ਨੂੰ ਗਰਾਊਂਡ ਨਾਲ ਲਾਈਏ ਤਾਂ ਕਿ ਅਸੀਂ ਨਸ਼ਿਆਂ ਤੋਂ ਮੁਕਤ ਹੋ ਸਕੀਏ।
ਦੰਗਲ ਪਿੰਡ ਸੈਦਪੁਰ ਨਿਵਾਸੀਆਂ ਵੱਲੋਂ ਕਰਾਇਆ ਗਿਆ। ਇਹਦੇ ਲਈ ਸਾਰੀ ਪੰਚਾਇਤ, ਨਗਰ ਨਿਵਾਸੀ ਵਧਾਈ ਦੇ ਪਾਤਰ ਹੈ। ਬਹੁਤ ਵੱਡਾ ਕੁਸ਼ਤੀ ਦੰਗਲ ਇਹਨਾਂ ਨੇ ਕਰਾਇਆ ਜੀ। ਬਹੁਤ ਨਾਮੀ ਪਹਿਲਵਾਨ ਪਹੁੰਚੇ ਹੈ। ਇਹੋ ਜਿਹੇ ਮੇਲਿਆਂ ਦੇ ਨਾਲ ਇਲਾਕੇ ਦੇ ਵਿੱਚ ਖੇਡਾਂ ਦੀ ਜਿਹੜੀ ਨਵੀਂ ਲਹਿਰ ਹੈ, ਉਹ ਪੈਦਾ ਹੁੰਦੀ ਹੈ। ਸੋ ਪ੍ਰਬੰਧਕਾਂ ਦਾ ਮੈਂ ਧੰਨਵਾਦ ਕਰਦਾ ਕਿ ਵੱਡਾ ਉਪਰਾਲਾ ਇਹਨਾਂ ਨੇ ਕੀਤਾ।